ਹਾਂਜੀ ਸਰ, ਇੱਕ ਮੈਨੂੰ ਥ੍ਰੈਟ ਆਇਆ ਸੀ ਮੁੰਡੇ ਵੱਲੋਂ, ਜਦੋਂ ਮੈਂ ਆਪਣੀ ਵਾਈਫ ਨੂੰ ਡੱਕਿਆ ਵੀ ਮਤਲਬ ਤੂੰ ਕਿਹਦੇ ਨਾਲ ਗੱਲ ਕਰਦੀ, ਤੇ ਉਹਨੇ ਅੱਗੋਂ ਮੁੰਡੇ ਨੇ ਮੈਨੂੰ ਧਮਕੀ ਲਿਖ ਕੇ ਪਾਈ ਆ ਵੀ ਜੇ ਤੂੰ ਜਾਂ ਤੇ ਇਹਨੂੰ ਤਲਾਕ ਦੇ ਦੇ, ਨਹੀਂ ਤੇ ਫਿਰ ਤੇਰੇ ਘਰ ਆ ਕੇ ਗੋਲੀਆਂ ਮਾਰ ਕੇ ਜਾਊਂਗਾ। ਇਹ ਵੀ ਮੈਂ ਥਾਣੇ ਲਿਖਾ ਕੇ ਆਇਆ ਤੇ ਇੱਥੇ ਵੀ ਕਾਰਵਾਈ ਅਜੇ ਤੱਕ ਕੋਈ ਨਹੀਂ ਹੋਈ।
ਇਹ WhatsApp ਤੁਹਾਨੂੰ ਕਾਲ ਆਈ ਕਿ ਕੋਈ ਮੈਸੇਜ?
ਨਹੀਂ, WhatsApp message ਹੈ ਟਾਈਪਿੰਗ।
WhatsApp
ਹਾਂਜੀ, ਮੇਰਾ ਨਾਮ ਲਿਖ ਕੇ ਕੀਤੇ ਆ ਜੀ ਉਹਨੇ। ਹਾਂਜੀ।
ਉਹ ਨੰਬਰ ਤੇ ਹੋਊਗਾ ਹੀ।
ਨੰਬਰ ਬਾਹਰ ਦਾ ਜੀ।
ਬਾਹਰ ਦਾ ਨੰਬਰ?
ਹਾਂਜੀ। ਉਹ ਮੇਰੇ ਫਾਦਰ ਸਾਹਿਬ ਹੀ, ਮਤਲਬ ਪਾਲਿਆ ਮੈਨੂੰ ਉਹਨਾਂ ਨੇ ਹੀ, ਮਤਲਬ ਪਿਓ ਬਣੇ ਸੀ ਮੇਰੇ। ਹਾਂਜੀ।
ਵੈਸੇ ਰਿਸ਼ਤਾ ਕੀ ਸੀ?
ਰਿਸ਼ਤਾ ਮੇਰੇ ਚਾਚਾ ਜੀ ਆ।
ਸੁਸਾਈਡ ਕਰ ਲਿਆ।
ਸੁਸਾਈਡ।
ਸਾਰੀ ਗੱਲ ਡਿਟੇਲ ਚ ਦੱਸੋ ਵੀ ਕੀ ਕਾਰਨ ਬਣਿਆ?
ਹਾਂਜੀ ਸਰ, ਸੁਸਾਈਡ ਦਾ ਇਹ ਮਸਲਾ ਬਣਿਆ ਵੀ 26 ਤਰੀਕ ਨੂੰ ਮੈਂ ਛੁੱਟੀ ਤੋਂ ਆਇਆ ਵਾਂ, ਦੋਹਾ ਕਤਰ ਤੋਂ ਆਇਆ ਵਾਂ ਘਰ। ਠੀਕ ਹੈ ਜੀ, ਮੈਂ ਦੱਸ ਕੇ ਨਹੀਂ ਆਇਆ, ਸਰਪ੍ਰਾਈਜ਼ ਵਾਸਤੇ ਆਇਆ ਵੀ ਚਲੋ ਵੀ ਘਰ ਬਿਨਾਂ ਦੱਸੇ ਜਾਂਦਾ ਵਾਂ ਵੀ ਠੀਕ ਆ। ਤੇ ਇੱਥੇ ਪਹੁੰਚ ਕੇ ਸਰ ਮੈਂ ਵੇਖਿਆ ਵੀ ਵਾਈਫ ਮੇਰੇ ਫੋਨ ਤੇ ਲੱਗੇ ਸੀ ਕਿਸੇ ਮੁੰਡੇ ਨਾਲ ਬਾਹਰ। ਤੇ ਮੈਂ ਆ ਕੇ ਪਹਿਲਾਂ ਚਲੋ ਦੋ ਚਾਰ ਮੈਂ ਚਪੇੜਾਂ ਮਾਰੀਆਂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ 10 ਵਜੇ ਤੋਂ ਲੈ ਕੇ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਪਿਆਰ ਨਾਲ ਵੀ ਚਲੋ।
ਕਿੰਨੀ ਤਰੀਕ ਨੂੰ ਆਏ ਤੁਸੀਂ?
26 ਤਰੀਕ ਨੂੰ। 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਵੀ ਚਲੋ ਜਿਹੜੀ ਗੱਲ ਹੋ ਗਈ ਆ ਛੱਡਦੇ ਆ, ਵੀ ਪਿਆਰ ਨਾਲ ਬਹਿ ਕੇ ਨਿਬੇੜ ਲੈਂਦੇ ਆ। ਤੇ ਉਹ ਆਂਦੇ ਵੀ ਨਹੀਂ, ਮੈਂ ਜਾਣਾ ਹੀ ਜਾਣਾ। ਫਿਰ ਵਿੱਚੋਂ ਜੇ ਸਹਿਮਤ ਹੋ ਗਏ ਵੀ ਚੱਲ ਠੀਕ ਹੈ, ਨਹੀਂ ਜਾਂਦੀ।
ਸਰ, ਇਹ ਉਹ ਬਾਹਰੋਂ ਜਿਹੜਾ ਮੁੰਡਾ ਸੀ, ਕੀ ਨਾਂ, ਕਿੱਥੋਂ ਦਾ?
ਗਗਨ ਮੁੰਡਾ, ਉਹਦਾ ਪਿੰਡ ਨਹੀਂ ਪਤਾ ਜੀ।
ਅੱਛਾ।
ਹਾਂਜੀ।
ਕੋਈ ਅਣਪਛਾਤਾ ਸੀ?
ਹਾਂਜੀ, ਤੇ ਉਹ ਫਿਰ ਮੈਂ ਫਤਿਹ ਨੂੰ ਟਿਊਸ਼ਨ ਛੱਡਣ ਚਲ ਗਿਆ।
ਬੇਟੇ ਨੂੰ?
ਹਾਂਜੀ, ਬੇਟੇ ਨੂੰ।
ਕਿੰਨੇ ਚਿਰ ਦਾ ਬੇਟਾ ਤੁਹਾਡਾ?
ਬੇਟਾ 5.5 ਸਾਲ ਦਾ ਜੀ। ਹਾਂਜੀ, ਉਹਨੂੰ ਮੈਂ ਟਿਊਸ਼ਨ ਛੱਡਣ ਚਲ ਗਿਆ ਤੇ ਮਗਰੋਂ ਹੀ ਮੈਂ ਜੇ ਇੱਥੇ ਗਿਆ ਹੋਣਾ ਤੇ ਰਾਹ ਮਗਰੋਂ ਚਲ ਗਏ। ਤੇ ਇਹਦੇ ਵਿੱਚ ਅਸੀਂ 26 ਤਰੀਕ ਦੀ FIR ਕਰਾਈ ਆ ਥਾਣੇ, ਠੀਕ ਹੈ। ਉਹਨਾਂ ਦੇ ਨਾਲ ਇੱਕ ਬੰਦਾ ਇਧਰੋਂ ਹਵੇਲੀਆਂ ਚੋਂ ਮੋਹਤਬਾਰ ਆ, MC ਸਾਡੇ ਇੱਧਰ ਰਾਮ ਸਿੰਘ ਹੈ ਜੀ, ਉਹ ਜਾਂਦਾ ਰਿਹਾ ਵਾ, ਜਿਹਦੇ ਕਰਕੇ ਕਾਰਵਾਈ ਨਹੀਂ ਹੋਈ।
ਨਹੀਂ, ਤੁਸੀਂ ਦਰਖਾਸਤ ਦਿੱਤੀ ਥਾਣੇ?
ਦਰਖਾਸਤ ਦਿੱਤੀ 26 ਤਰੀਕ ਦੀ।
ਵਾਈਫ ਜਿਹੜੇ ਆ ਘਰੋਂ ਚਲੇ ਗਏ।
ਹਾਂਜੀ। 26 ਤਰੀਕ ਦੀ ਦਰਖਾਸਤ ਦਿੱਤੀ ਹੈ ਜੀ। ਜੇ ਪਹਿਲਾਂ ਕਾਰਵਾਈ ਕੋਈ ਹੁੰਦੀ ਤੇ ਸਾਡੇ ਜੀ ਨਹੀਂ ਸੀ ਜਾਣਾ। ਹਾਂਜੀ, ਅਸੀਂ ਸਰ ਚਾਹੁੰਦੇ ਆ ਵੀ ਜਿਹਨੇ ਮੈਨੂੰ ਥ੍ਰੈਟ ਦਿੱਤੀ ਆ, ਪੁਲਿਸ ਉਹਨੂੰ ਲੱਭ ਕੇ ਤੇ ਉੱਤੇ ਵੀ ਕਾਰਵਾਈ ਕਰੇ। ਹੁਣ ਜੇ ਕੱਲ ਨੂੰ ਮੇਰਾ ਕੋਈ ਨੁਕਸਾਨ ਹੋ ਗਿਆ ਤੇ ਮੇਰਾ ਤੇ ਛੋਟਾ ਜਿਹਾ ਜਵਾਕ ਹੈ ਜੀ, ਉਹਦਾ ਜ਼ਿੰਮੇਵਾਰ ਮੇਰੀ ਮੌਤ ਦਾ ਕੌਣ ਹੋਊਗਾ? ਪ੍ਰਸ਼ਾਸਨ ਹੋਊਗਾ ਜੀ।
ਅੱਛਾ, ਤੁਹਾਡੇ ਮਨਜੀਤ ਸਿੰਘ ਕੀ ਲੱਗਦੇ ਸੀ?
ਮੇਰੇ ਭਰਾ ਸੀ ਵੱਡੇ।
ਕੀ ਗੱਲ ਹੋਈ, ਉਹਨਾਂ ਨੇ ਸੁਸਾਈਡ ਕਰ ਲਿਆ?
ਇਹ ਜੀ ਮੇਰੇ ਧੀਆਂ ਨੂੰ ਮਤਲਬ ਕਿ ਮੁੰਡੇ ਰਿਲੇਸ਼ਨ ਵਿੱਚ ਸੀ, ਉਹ ਤੋਂ ਪਰੇਸ਼ਾਨ ਹੋ ਕੇ ਇਹਨਾਂ ਨੇ ਸੁਸਾਈਡ ਕਰ ਲਿਆ ਜੀ।
ਤੇ ਪਹਿਲਾਂ ਡੱਕਦੇ ਡੁੱਕਿਆ ਵੀ ਸੀ?
ਹਾਂਜੀ।
ਡੱਕਿਆ ਡੁੱਕਿਆ ਵੀ ਸੀ?
ਹਾਂਜੀ, ਮਤਲਬ ਉਹਨੂੰ ਤਾਂ ਇਸ ਬਾਰੇ ਨਹੀਂ ਪਤਾ, ਨਹੀਂ ਪਤਾ ਲੱਗਣ ਜਦੋਂ ਚਲੀ ਗਈ।
ਹਾਂਜੀ, ਆਹ 2000 ਇਹਨਾਂ ਦੀਆਂ ਸਹੇਲੀਆਂ ਸਾਡੀ ਨੂੰਹ ਦੀਆਂ ਜਿਹੜੀਆਂ ਰਜਨੀ ਤੇ ਦੂਜੀ ਸੰਦੀਪ ਕੌਰ, ਇਹ ਪਰੇਸ਼ਾਨ ਕਰਦੇ ਆ, ਲੰਘਦੀਆਂ ਆਉਂਦੀਆਂ ਟੀਚਰਾਂ ਟੀਚਰਾਂ ਕਰਦੀਆਂ ਸੀ। ਕੋਈ ਇਦਾਂ ਦਾ ਹਿਸਾਬ ਕਿਤਾਬ ਵੀ ਜਿਹਦੇ ਵਿੱਚ ਉਹ ਟੈਨਸ਼ਨ ਲੈ ਗਿਆ ਜ਼ਿਆਦਾ।
ਦੇਖੋ ਜੀ, ਅੱਜ ਸਾਨੂੰ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਮਨਜੀਤ ਸਿੰਘ ਸਨ of Darshan Singh, ਜੋ ਕਿ ਵਾਰਡ ਨੰਬਰ 1 ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਆ, ਇਹਨੇ ਕੱਲ ਕੋਈ ਜ਼ਹਿਰੀਲੀ ਚੀਜ਼ ਜਿਹੜੀ ਖਾ ਲਈ ਸੀ, ਜਿਸ ਕਰਕੇ ਇਲਾਜ ਲਈ new life hospital Amritsar Majitha road ਵਿਖੇ ਇਲਾਜ ਅਧੀਨ ਸੀ, ਜਿਸ ਦੀ ਦੌਰਾਨ ਇਲਾਜ ਮੌਤ ਹੋ ਗਈ ਸੀ। ਇਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕਰਦਿਆਂ ਗੁਰਮੀਤ ਸਿੰਘ ਸਨ of Inderjit Singh, ਜੋ ਕਿ ਮਨਜੀਤ ਸਿੰਘ ਦਾ ਭਤੀਜਾ ਆ, ਉਹਦਾ ਬਿਆਨ ਕਲਮਬੰਦ ਕੀਤਾ ਗਿਆ, ਜਿਹਨੇ ਆਪਣੇ ਬਿਆਨਾਂ ਵਿੱਚ ਦੱਸਿਆ ਆ ਕਿ ਉਸ ਦੀ ਵਾਈਫ ਕੋਮਲਪ੍ਰੀਤ ਕੌਰ, ਦੋ ਹੋਰ ਔਰਤਾਂ ਨੇ ਰਜਨੀ ਅਤੇ ਮਨਦੀਪ ਕੌਰ ਨਾਮ ਦੀਆਂ, ਤੇ ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਗਗਨ, ਜਿਨ੍ਹਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸ ਦੇ ਚਾਚੇ ਮਨਜੀਤ ਸਿੰਘ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ, ਜਿਸ ਤੇ ਗੁਰਮੀਤ ਸਿੰਘ ਦੇ ਬਿਆਨਾਂ ਤੇ ਸਾਡੇ ਵੱਲੋਂ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਜੁਰਮ 108 35 BNS ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ ਹੈ।
ਸਰ, ਗ੍ਰਿਫਤਾਰੀ ਹੋਈ ਜੀ?
ਬਿਲਕੁਲ ਜੀ, ਦੋਸ਼ੀਆਂ ਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਆ, ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਜਿਹੜੀਆਂ ਦੂਸਰੀਆਂ ਬੀਬੀਆਂ ਉਹ ਕਿੱਥੋਂ ਦੀਆਂ?
ਇਹ ਜੀ ਆਪਣਾ ਰਜਨੀ ਤੇ ਮਨਦੀਪ ਕੌਰ ਨਾਮ ਦੀਆਂ ਔਰਤਾਂ ਨੇ, ਇਹ ਫਤਿਹਗੜ੍ਹ ਚੂੜੀਆਂ ਦੇ ਰਹਿਣ ਵਾਲੀਆਂ ਨੇ ਤੇ ਬਿਲਕੁਲ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।